ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਹਿਰਾਸ ਸਾਹਿਬਾ ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰੋ ਸੁਖ ਰੋਗ ਭਿਆਜਾ ਸੁਖ ਤਾਮਨਾ ਹੋਈ ਤੋ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀਨਾ ਹਾਂ ਬਲਿਹਾਰੀ ਕੁਦਰਤ ਵਸਿਆ तेरा तना जाई आ रहा ओ जात मह जोता ज्योत मह जात कल कला भरपूर रखा तू सचा साहेब सिफत सुवाले ओ जेना की सो पार पया कहो नानक करते किया बाता जो किश करना सो कर रहे आ। सो दर रासा महला पहला ਇਕ ਓੰਕਾਰ ਸਤਿਗੁਰ ਪ੍ਰਸਾਦ ਸਉ ਦਰ ਤੇਰਾ ਕੇਹਾ ਸਉ ਕਰਕੇ ਹਾਂ ਜਿਤ ਬਹਿ ਹਾਂ ਸਰਬ ਸਮਾਲੇ ਬਾਜੇ ਤੇਰੇ ਨਾਦ ਅਨੇਕ ਅਸੰਖਾ ਕਹਤੇ ਤੇਰੇ ਬਾਵਨ ਹਾਰੇ ਕਹਤੇ ਤੇਰੇ ਰਾਗ ਪਰਿ ਸਿਉ ਕਹੀਐ ਕਹਤੇ ਤੇਰੇ ਗਾਵਨ ਹਾਰੇ ਗਾਵਨ ਤੁਧਨੋਂ ਪਵਣ ਪਾਣੀ ਬੈ ਸੰਤਰਾ ਗਾਵੈ ਰਾਜਾ ਧਰਮ ਦੁਆਰੇ ਗਾਵਣ ਤੁਧਨੋ ਚੇਤਾ ਗੁਪਤ ਲਿਖ ਜਾਣਣਾ ਲਿਖ ਲਿਖ ਧਰਮ ਵਿਚਾਰੇ ਗਾਵਣ ਤੁਧਨੋ ਇਸਰਾ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਧਨੋ ਸੇਦਾ ਸਮਾਦੀ ਅੰਦਰ ਗਾਵਣ ਤੁਧਨੋ ਸਾਧ ਵਿਚਾਰੇ ਗਾਵਣ ਤੁਧਨੋ ਜਤੀ ਸਤੀ ਸੰਤੋਖੀ ਗਾਵਣ ਤੁਧਨੋ ਵੀਰ ਕਰਾਰੇ ਗਾਵਣ ਤੁਧਨੋ ਪੰਡਤ ਪੜਨ ਨ ਰਖੀ ਸੁਰਾ ਜੁਗ ਜੁਗ ਵੈਦਾਂ ਨਾਲੇ ਗਾਵਣ ਤੁਧਨੋ ਮੋਹਣੀਆਂ ਮਨ ਮੋਖਣ ਸੁਰਗ ਮਛ ਪਿਆਲੇ ਗਾਵਣ ਤੁਧਨੋ ਰਤਨ ਉਪਾਏ ਤੇਰੇ 860 ਤੀਰਥ ਨਾਲੇ ਗਾਵਣ ਤੁਧਨੋ ਜੋਦਾ ਮਹਾਬਲ ਸੂਰਾ ਗਾਵਣ ਤੁਧਨੋ ਖਾਣੀ ਚਾਰੇ ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸਈ ਤੁਧ ਨੂੰ ਗਾਵਣ ਜੋ ਤੁਧ ਪਾਵਣ ਰਤੇ ਤੇਰੇ ਭਗਤਰ ਸੰਲੇ ਹੋਰ ਕਹਤੇ ਤੁਧ ਨੂੰ ਗਾਵਣ ਸੇ ਮੈਂ ਚਿਤਨਾ ਬਨ ਨਾਨਕ ਕੀ ਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹੇ ਬਾ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਪਾਤੀਏ ਕਰ ਕਰ ਜਨ ਸੀ ਮਾਇਆ ਜਿਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਪਾਵੈ ਸੋਈ ਕਰਸੀ ਫਿਰ ਹੁਕਮ ਨਾ ਕਰ ਨਾ ਜਾਈ ਸੋ ਪਤਸ਼ਾਹੋ ਸਾਹਾ ਪਤ ਸਾਹੇ ਬਾ ਨਾਨਕ ਰਹਿ ਨਰ ਜਾਈ ਆਸਾ ਮਹਿਲਾ ਪਹਿਲਾ ਸੋਨ ਬੱਡਾ ਅੱਖੇ ਸਭ ਕੋ ਏ ਕੇ ਵੱਡਾ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਨੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਖੇ ਬਾ ਗਹਿਰ ਗੰਬੀਰਾ ਗੁਣੀ ਗਹੀਰਾ ਕੋਏ ਨਾ ਜਾਣੇ ਤੇਰਾ ਕਿਤਾ ਕੇ ਵੱਡ ਚੀਂ ਰਾਰਾਹਾਓ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤਿਆਨੀ ਗੁਰਾਂ ਗੁਰਹਾਈ ਕਹਿਣ ਨਾ ਜਾਈ ਤੇਰੀ ਤੇਲ ਵਡਿਆਈ ਸਭ ਸਾਤਾ ਸਭ ਤਾਪ ਸਭ ਚੰਗਿਆਈਆਂ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ ਤੁਧ ਬਿਨ ਸਿੱਧੇ ਕਿਨੈ ਨਾ ਪਾਈਆਂ ਕਰਮ ਮਿਲੈ ਨਾਹੀ ਠਾਕ ਰਹਾਈਆਂ ਅੱਖਣਾਂ ਵਾਲਾ ਕਿਆ ਵਿਚਾਰਾ ਸਿਫਤੀ ਪਰੈ ਤੇਰੇ ਪੰਡਾ ਰਾਜਿਸ ਤੋਂ ਦੇਹ ਤਿਸੈ ਕਿਆ ਚਾਰਾ ਨਾਨਕ ਸੱਚ ਸਵਾਰ ਨਹਾਰਾ ਸਾ ਮਹੱਲਾ ਪਹਿਲਾ ਆਖਾਂ ਜੀਵਾ ਵਿਸਰੇ ਮਰ ਜਾਓ ਆਖਣ ਔਖਾ ਸੱਚਾ ਨਾਉ ਸੱਚੇ ਨਾਮ ਕੀ ਲਾਗੈ ਭੂਖਾ उत भूख है खाए चलिया है चलियां सौ क्यों विसर मेरी महाय साचा साहिब साचे राहाओ राचे नाम की तिल वडे आई आख थ कीमत नहीं पाई जे सब मिल के आखन पा वडा ना हो वै काट न जाए ना मरे ना हो वै सौगा दहे ना चुके पौगा ਗੋਣਾ ਖੋ ਖੋਰਾ ਨਾਹੀ ਕੋਇ ਨਾ ਕੋ ਹੋਆ ਨਾ ਕੋ ਹੋਇ ਜੇ ਵਡਿਆਪ ਤੈ ਬਡ ਤੇਰੀ ਦਾਤਾ ਜਿਨ ਦਿਨ ਕਰ ਕਹਿ ਕੀਤੀ ਰਾਤ ਖਸਮ ਵੀਸਾਰੇ ਤੇ ਕਮਜਾਤ ਨਾਨਕ ਨਾ ਬਹਿ ਬਾਚ ਸਨਾਤ ਰਾਗ ਗੁਜਰੀ ਮਾ ਹੱਲਾ ਚੌਥਾ ਹਰ ਕੀ ਜਨ ਸਤ ਗੁਰਾਂ ਸਤ ਪੁਰਖਾਂ ਬਿਨੋ ਕਰੋ ਗੁਰ ਪਾਸ ਹਮ ਕੀ ਰਹਿ ਕਰਮ ਸਤ ਗੁਰ ਸਰਣਾਈ ਕਰ ਦਿਆਂ ਨਾਮ ਪ੍ਰਗਾਸ ਮੇਰੇ ਮੀਤਾ ਗੁਰ ਦੇਵਾਂ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਓ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾਸੈ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਣ ਜਮ ਪਾਸ ਜੋ ਸਤਿਗੁਰ ਸਰਣਾ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਾਸ ਜਨ ਹਰ ਜਨ ਸਤਿਗੁਰ ਸੰਗਤ ਪਾਈ ਤਿੰਨ ਧਰਮਸਤਕ ਲਿਖਿਆ ਲੀ ਖਾਸ ਤਨ ਤਨ ਸਤ ਸੰਗਤਾ ਜਿਤ ਹਰ ਰਸ ਪਾਇਆ ਮਿਲ ਜਨ ਨਾਨਕਾ ਨਾਮ ਪਰਗਾਸ ਰਾਗ ਗੁਜਰੀ ਮਹੱਲਾ 5 ਕਾਹੇ ਰੇ ਮਨ ਚਿਤ ਵੈ ਉਦਮ ਜਾਹਰ ਹਰ ਜੀਓ ਪ੍ਰਿਆਸੈ ਲ ਪੱਥਰ ਮਹਿ ਜੰਤੋ ਪਾਏ ਕਾਰਜ ਕਾਗੇ ਕਰ ਤਰਿਆ ਮੇਰੇ ਮਧੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆਰਾ ਹਾਉ ਜਨਨਾ ਪਿਤਾ ਲੋਕ ਸੁਤ ਬਣਤਾ ਕੋਇ ਨਾ ਕਿਸ ਕੀ ਤਰਿਆ ਸਿਰ ਸਿਰ ਰਜਕ ਸਬਾਹੇ ਠਾਕੁਰਾ ਤਾਹੇ ਮਨ ਭੌਂ ਕਰਿਆ ਊਡੈ ਓਡ ਆਵੇ ਸੈ ਕੋ ਸਾ ਤਿਸ ਪਾਛੇ ਬਚਰੇ ਸਰਿਆ ਤਿਨ ਕਵਣ ਖਲਾਵੇ ਖਵਣ ਚੁਗਾਵੇ ਮਨ ਮੈਂ ਖੈ ਸਿਮਰਨ ਕਰਿਆ ਸਬਨੀ ਤਾਨ ਦਸ ਅਸ਼ਟ ਸਿ ਤਾਨ ਠਾਕੁਰਾ ਕਰ ਤਲ ਤਰਿਆ ਜਨ ਨਾਨਕ ਬਲ ਬਾਲਾ ਸਦ ਬਲ ਜਾਈਐ ਤੇਰਾ ਅੰਤ ਨਾ ਪਾਰਾ ਵਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖਾ ਨਿਰੰਜਨ ਹਰ ਅਗਮ ਅਗਮ ਆਪਾਰਾ ਸਭ ਤੇ ਆਬੈ ਸਭ ਤੇ ਆਬੈ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁਜੀ ਹਾਂ ਕਾ ਦਾਤਾ ਹਰਾ ਹਰਿ ਤਿਆਗੋ ਸੰਤੋ ਜੀ ਸਭ ਦੋਖਾਂ ਬਿਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਬੀਚਾਰਾ ਤੂ ਕਾਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਪੁਰਖ ਸਮਾਨਾ ਇੱਕ ਦਾਤੇ ਕਪੇਖਾਰੀ ਜੀ ਸਭ ਤੇਰੇ ਚੋ ਜਬੀਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਬਖਾਣਾ ਜੋ ਸੇਬੈ ਜੋ ਸੇਬੈ ਤੁਧ ਜੀ ਜਨ ਨਾਨਕ ਤਿਨ ਕੁਰਬਾਨ ਹਰ ਤਿਆ ਬੈ ਹਰ ਤਿਆ ਬੈ ਤੁਧ ਜੀ से जान जुग मैं सुखवासी से मुकता से मुकता पए जिन हर तया जी तिन जाम की फासीं जिन निरप जिन हर निरपो ती तिन का पौ सबगासीं जिन से वेया जिन से वेया मेरा हर जी त हर हर रूप समासीं ਸੈਤਨ ਸੈਤਨ ਜਿਨ ਹਰਤੇ ਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤਾਂ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਦ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨੇਕਾ ਤੇਰੀ ਅਨੇਕਾ ਕਰਹੇ ਹਰ ਪੂਜਾ ਜੀ ਤਪ ਤਾਪੇ ਜਪਹੇ ਬੇਅੰਤਾ ਤੇਰੇ ਅਨੇਕਾ ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ ਕਰ ਕਰਿਆ ਖਟ ਕਰਮ ਕਰਨਤਾ ਸੇ ਭਗਤਾਂ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੋ ਆਦ ਪੁਰਖ ਅਪਰੰਪਰ ਕਰਤਾ ਜੀ ਤੁਧ ਜੇ ਵਡਿਆ ਵਰਨਾ ਕੋਈ ਤੂ ਜੁਗ ਜੁਗ ਇਕੋ ਸਦਾ ਸਦਾ ਤੂ ਇਕੋ ਜੀ ਤੂ ਨਹਿ ਚਲ ਕਰਤਾ ਸਾਈਂ ਤੁਦੇ ਆਪੇ ਪਾਵੈ ਸੋਈ ਵਰਤੈ ਜੀ ਤੂੰ ਆਪੇ ਕਰਹਿ ਸੋ ਹੋਈ ਤੁਦੇ ਆਪੇ ਸ੍ਰੇਸ਼ਟ ਸਭ ਉਪਾਈ ਜੀ ਤੁਦੇ ਆਪੇ ਸਿਰਜ ਸਭ ਗਾਈ ਜਨ ਨਾਨਕ ਗੁਣ ਗਾਵੇ ਕਰਤੇ ਕਹਿ ਜੀ ਜੋ ਸਭ ਸੇ ਕਾ ਜਨ ਹੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸਾਂ ਜਾਈ ਜੋ ਤੋ ਪਾਵੈ ਸੋਈ ਤੇਸੀ ਜਤੁ ਦੇਹ ਸੋਇ ਹੋ ਪਾਈ ਰਹਾਉ ਸਾਬਾ ਤੇਰੀ ਤੋਂ ਸਬ ਨਹੀਂ ਧਿਆਇਆ ਜਿਸਨੋਂ ਕਿਰਪਾ ਕਰਖੈ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤੁਦ ਆਪ ਵੀ ਛੋੜਿ ਆਪ ਮਿਲਾਇਆ ਤੋ ਦਰਿਆਉ ਸਭ ਤੁਝ ਹੀ ਮਾਖੇ ਤੋ ਜਬ ਇਹਨ ਤੂ ਜਾਣ ਕੋਈ ਨਾ ਹੈ ਜੀ ਜੰਤਾ ਸਭ ਤੇਰਾ ਖੇਲਾ ਵਿਚੋਂ ਗਾ ਮਿਲ ਵੀ ਛੁੜਿਆ ਸੰਜੋਗੀ ਮੈਲਾ ਜਿਸਨੋਂ ਤੂ ਜਾਣ ਆਖੇ ਸੋਈ ਜਨ ਜਾਣੇ ਹਰ ਗੁਣ ਸਦਖੀ ਅੱਖ ਬਖਾਣੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜ ਹੀ ਹਰ ਨਾਮ ਸਮਾਇਆ ਤੂ ਆਪੇ ਕਰਤਾ ਤੇਰਾ ਕੀਆ ਸਭ ਹੋਇ ਤੋ ਦਬੈ ਨ ਦੂਜਾ ਵਰਨਾ ਕੋਇ ਤੂ ਕਰ ਕਰ ਵੇਖੇ ਜਾਣੇ ਸੋਇ ਜਨ ਨਾਨਕ ਗੁਰਮੁਖ ਪ੍ਰਗਟ ਹੋਇ ਆਸਾ ਮਹੱਲਾ ਪਹਿਲਾ ਤੇ ਤਾਂ ਸਰ ਵਰੜੈ ਪਈਲੇ ਨਿਵਾਸਾ ਪਾਣੀ ਪਾਵਕ ਤਿਨ ਹੈ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਖਾਂ ਤਹ ਡੋਬੀ ਅਲੇ ਮਨ ਇਕਨਾ ਚਿਤ ਸਮੂੜ ਮਨਾ ਹਰ ਬਿਸਰਤਾ ਤੇਰੇ ਗੁਣ ਗਲਿਆ ਰਹਾਉ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖਾਂ ਮੁਗਦਾ ਜਨਮ ਭਇਆ ਪ੍ਰਣਵਤ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਬਿਸਰਿਆ ਸਾ ਮਹੱਲਾ ਪੰਜਬਾ ਭਈ ਪਰਾਪਤ ਮਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅ버 ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇ ਬਲ ਨਾਮ ਸਰੰਜਾਮ ਲਖ ਭਵ ਜਲ ਤਰਨ ਕੈ ਜਨਮ ਬਿਰਥਾ ਜਾ ਤਰੰਗ ਮਾਇਆ ਕਹਿ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰਹਿ ਕੀ ਰਾਖੋ ਸਰਮਾ ਏਕ ਓੰਕਾਰ ਸ੍ਰੀ ਵਾਖੇ ਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਖੇ ਹਮਾਰਾ ਆਪ ਨਾ ਜਾਣ ਕਰੋ ਪ੍ਰਤ ਪਾਰਾ ਹਮਰੇ ਦੁਸ਼ਟਾ ਸਭੈ ਤੁਮ ਕਾ ਬੋ ਆਪ ਹੱਥ ਦੈ ਮੋਹੇ ਬਚਾ ਬੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੇ ਕਰਤਾ ਰਾਮੋ ਰੱਛਾ ਨਿਜ ਕਰਦਾ ਕਰੀਐ ਸਭ ਬੈਰਨ ਕੋ ਆਚ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਖੇ ਪਿਆਸਾ ਤੁਮਾਂ ਖੇ ਸ਼ਾਡ ਕੋਈ ਅਬਰ ਨਾ ਤਿਆਹੂ ਜੋ ਬਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਐ ਚੁਣ ਚੁਣ ਸਤਰ ਹਮਾਰੇ ਮਾਰੀ ਐ ਆਪ ਹੱਥ ਦੈ ਮੋਜੈ ਉਬਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਖੂਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝ ਜੋ ਕਰਿਓ ਰੱਛਾ ਰਾਖ ਲੇਖੋ ਮੋਹਿ ਰਾਖਣ ਹਾਰੇ ਸਾਹਿਬ ਸੰਤਾ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹਾਂ ਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਬਿਸ਼ਨ ਪ੍ਰਖਾਸਾ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸਵਕੀ ਆਬੇਦ ਰਾਜ ਬ੍ਰਹਮਾ ਜੋਥੀ ਆ ਜਮਨ ਕਾਲ ਸਭ ਲੋਕ ਸਬਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਹਾਇਓ ਦੇਵ ਦਤ ਜਸ਼ਨ ਉਪਜਾਇਓ ਆਦ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਾਂਹੀ ਕੋ ਹਮਾਰੀ ਸਕਲਾਂ ਪ੍ਰਜਾ ਜਨ ਆਪਸ ਬਹਾਰੀ ਸਿਵ ਕਨ ਕਾ ਸਿਵ ਗੁਣ ਸੁਖ ਦੀਆ ਸਤਰਨ ਕੋ ਪਲ ਮੋ ਬਦਕੀਓ ਕਾਂਟ ਘਟ ਕੇ ਅੰਤਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤਾ ਚੀਟ ਤੈ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟਾ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧੂਨ ਕੈ ਸੁਖੀਐ ਕਾਂ ਇਕ ਕੀ ਪੀਰਾ ਪਛਾਨੈ ਘਾਟ ਘਾਟ ਕੇ ਪਟ ਪਟ ਕੀ ਜਾਣੈ ਜਬ ਉਦਕਰਖਾਂ ਕਰਾਂ ਕਰਤਾਰਾ ਪ੍ਰਜਾ ਧਰਤ ਤਬ ਦੇਹੇ ਅਪਾਰਾ ਜਬ ਆਕਰਖਾਂ ਕਰਤੋ ਹੋ ਕਬ ਹੋ ਤੁਮ ਮੈਂ ਮਿਲਤਾ ਦੇਹ ਧਰ ਸਭ ਹੋ ਜیتے ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੋਜ ਉਚਾਰੇ ਤੁਮ ਸਭ ਹੀ ਤ ਰਹਿਤ ਨਿਰਾਲਮ ਜਾਣਤ ਬੇਦਾ ਭੇਦ ਅਰ ਅਲਮ ਨਿਰੰਕਾਰ ਨਿਰਬਕਾਰ ਨਿਰਲੰਭ ਆਦ ਅਨੀਲਾ ਅਨਾਦ ਅasambਾ ਤਾਕਾ ਮੋਹੜਾ ਉਚਾਰਤ ਪੇਦਾ ਜਾਂ ਕੋਪੇ ਬਨਾ ਪਾਵਤ ਬੇਦਾ ਤਾਂ ਕੋ ਕਰ ਪਾਹਣ ਅਨੁਮਾਨਤ ਮਹਾ ਮੋਹੜਾ ਕਸ਼ ਪੇਦ ਨ ਜਾਣਤਾ महादेव को कहत सदा शिव निरंकार का चीनत न है पिव आपनी आप बुध हैती वर्नत तो है जाए पसारा के हां बिद सजा प्रथम संसारा रूप अनूप सूपा अरंक पयो राव कहीं भू पांड जय रज सी ਉਤਪੁਜ ਖਾਨ ਬਹਾਰ ਰਚਦੀਨੀ ਕਹੂ ਫੂਲਾ ਰਾਜਾ ਹਵੇ ਬੈਠਾ ਕਹੋ ਸਿਮਟ ਪਇਓ ਸ਼ੰਕਰ ਆ ਕੈਠਾ ਸਗਰੀ ਸ਼੍ਰੇਸ਼ਟਾ ਦਿਖਾਏ ਅਚੰਪਵ ਆਧ ਜੁਗਾਦ ਸਰੂਪ ਸੁਜੰਪਵ ਅਬਰਖਾ ਮੇਰੀ ਤੁਮ ਕਰੋ ਸਿਖ ਉਬਹਾਰ ਆ ਸਿਖਾ ਸੰਗਰੋ ਦੁਸ਼ਟਾ ਜਿਤੇ ਉਠ ਬਤੂਤ ਪਤਾ ਸਕਲ ਮਲੇਸ਼ ਕਰੋ ਰਣ ਕਤਾ ਜੇ ਅਸ ਤੁਜ ਤਵ ਸਰਨੀ ਪਰੈ ਤਨ ਕੈ ਦੁਸ਼ਟਾਂ ਦੁਖਤ ਹਵੈ ਮਰੈ ਪੁਰਖ ਜਬਨ ਪਗ ਪਰੈ ਤਿਹਾਰੇ ਤਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤਿਆਏ ਹੈ ਤਾਂ ਕਿ ਕਾਲ ਨਿਕਟ ਨਹ ਆਏ ਹੈ ਅਰચ્છਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਹੇ ਨੇ ਹਰਖੋ ਤਾਂਕੇ ਤਾਂਪ ਤਨ ਕਮੋ ਹਰਖੋ ਰੇਦਾ ਸਿੱਧਾ ਕਰਮੋ ਸਭ ਹੋਈ ਦੁਸ਼ਟ ਸ਼ਾਸ ਬੈ ਸਕੇ ਨਾ ਕੋਈ ਇੱਕ ਬਾਰ ਜਿਨ ਤੁਮੈ ਸਪਾਰਾ ਕਾਲ ਫਸਤੇ ਤਾਹੇ ਉਬਾਰਾ ਜਿਨ ਨਰਨਾਮ ਤੇ ਹਾਰੋ ਕਹਾ داری ਦਾ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹੱਥ ਦੈ ਲਿਹੋ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟਾਂ ਦੋਖ ਤੇ ਲਿਹੋ ਬਚਾਈ ਸਵਈਆ ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਅੱਖ ਤਰੇ ਨਹੀਂ ਆਨਿਓ ਰਾਮ ਰਹੀਮਾ ਪੁਰਾਨ ਕੁਰਾਨ ਅਨੇਕ ਕਾਹੀ ਮਤ ਏਕ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਬੈ ਬਹੁ ਭੇਦ ਕਾਹੀ ਹਮ ਏਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰਮੈ ਨਾ ਕਹੀਓ ਸਭ ਤੋਹੇ ਬਖਾਨਿਓ ਦੋਹਰਾ ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ ਬਾਗੇ ਕਹੇ ਕਿਲਾਜ ਅਸ ਗੋਬਿੰਦ ਦਾਸ ਤੁਹਾਰ RAM KALI MAHALA TEEJA ANAND EK OMKAR SATGURU PRASAD ANAND PAYA MERI MAAI SATGURU MAIN PAYA SATGURU TA PAYA SAJJ SAITI MAN VAJJIAN VADAIYAN ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿੰਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ ਹੈ ਮਨ ਮੇਰਿਆ ਤੂ ਸਦਾ ਰਖੋ ਹਰ ਨਾਲ ਲੈ ਹਰ ਨਾਲ ਰਖੋ ਤੂ ਮਨ ਮੇਰੇ ਦੁਖ ਸਭ ਵੀ ਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾ ਕੱਲਾ ਸਮਰੱਥ ਸੁਆਮੀ ਸੋ ਕਿਉ ਮਨ ਹੋ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰੱਖੋ ਹਰ ਨਾਲੇ ਸਾਚੇ ਸਾਖ ਬਾ캬 ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕੀ ਸੋਖ ਹੈ ਜਿਸ ਦੇਖੇ ਸੋ ਪਾਵੇ ਸਦਾ ਸਿਫਤ ਸਲਾਖਾ ਤੇਰੀ नाम मन वसा वे नाम जिन कै मन वसिया वाजे शबद कने रह कह नानक सचे साखेब कया नचा नाम मेरा आधार हो सच नाम आधार मेर जिन भुखां सब गवाई करशांत सुख मन आए वसया ਜਿਨੇ ਛਾ ਸਭ ਪੂਜਾਈਆ ਸਦਾ ਕੁਰਬਾਨ ਕੀਤਾ ਗੁਰੂ ਬਟਹਾ ਜਿਸ ਦੀਆਂ ਇਹ ਵਡਿਆਈਆਂ ਕਹੇ ਨਾਨਕ ਸੁਣਹੁ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਬਾਜੇ ਪੰਚ ਸ਼ਬਦ ਤਿਤ ਘਰ ਸਪਾਗੈ ਘਰ ਸਪਾਗੇ ਸ਼ਬਦ ਬਾਜੇ ਕਲਾ ਜਿਤ ਘਰ ਤਾਰੀਆ ਪੰਚਾ ਦੋਤਾ ਤੁਦ ਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਦ ਚਿਨ ਕਾ ਸੇ ਨਾਮ ਹਰ ਕੈ ਲਾਗੇ ਕਹੇ ਨਾਨਕ ਤਹੈ ਸੁਖ ਹੋਆ ਤਿਤ ਘਰ ਅਨਹਦ ਬਾਚ ਅਨਦ ਸੁਣ ਹਉ ਵਡ ਪਾਗੀ ਹਉ ਸਗਲਾ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵੀ ਸੂਰੇ ਦੋ ਖਾਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਪਏ ਸਾਰਸੈ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤਾ ਕਹਤੇ ਪਾਵੇਤਾ ਸਤ ਗੁਰ ਰਹਿਆ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਚ ਅਣਹਦ ਤੂਰੇ ਮੂਦਾ ਬਣੀ ਮਹੱਲਾ ਪੰਜਵਾ ਹਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭਸ ਆਧਾਰ ਹੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਤਾਰ ਹੋਏ ਇਹ ਬਸਤ ਤਜੀ ਨਹ ਜਾਈ ਨਿਤ ਨਿਤ ਤਾ ਰੱਖ ਉਰ ਤਾਰੋ ਤਮ ਸੰਸਾਰ ਚਰਨ ਲਗ ਤਰੀਐ ਸਬ ਨਾਨਕ ਬ੍ਰਹਮ ਪ੍ਰਸਾਰ ਸਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋਂ ਨਾਹੀ ਮੈਨੋ ਚੌਕ ਕੀ ਤਾਈ ਮੈ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸੋਂ ਪਈਂ ਤਰਸੋਂ ਪਿਆ ਮਹਿਰਾਮਤ ਹੋਈ ਸਤ ਗੁਰਾਂ ਸੱਜਣ ਮਿਲਿਆ ਨਾਨਕ ਨਾਮ ਮਿਲਹਿ ਤਾਂ ਜੀਵਾ ਤਨ ਮਨ ਥੀ ਬਹਿ ਹਰਿਆ ਪੌੜੀ ਤਿੱਥੈ ਤੋ ਸਮਰਾਥਾ ਜਿੱਥੈ ਕੋਏ ਨਾਖੇ ਉਥੇ ਤੇਰੀ ਰੱਖ ਅਗਣੀ ਉਹ ਦਰਮਾਖੇ ਸੁਣ ਕੈ ਜਮ ਕੈ ਦੋ ਤਾ ਨਾਏ ਤੇਰੇ ਛੱਡ ਜਾਖੇ ਪੌ ਜਲ ਬਖਮਸ ਗਾਖੋ ਗੁਰ ਸ਼ਬਦ ਦੀ ਪਾਰ ਪਾਖੇ ਜਿਨ ਕੋ ਲੱਗੀ ਪਿਆਸ ਅਮਰਤ ਸੇ ਖਾਖੇ ਕਲਮੈ ਹੋ ਪੁੰਨ ਗੁਣ ਗੋਵਿੰਦ ਗਾਖੇ ਸਭ ਸੈਨੋ ਕਿਰਪਾਲ ਸਮਵਾਲੇ ਸਾਖੇ ਸਾਖੇ ਬਿਰਥਾ ਕੋਈ ਨਾ ਜਾਏ ਜੇ ਆਵੇ ਤੁਧ ਵਾਖੇ ਸਲੋਕ ਮਹਲਾ 5 ਅੰਤਰ ਗੁਰ ਆਰਾਧਨਾ ਜਿਹ ਬਾਝਾ ਜਪ ਗੁਰ ਨਾਮ ਓ ਨਿਤਰੀ ਸਤ ਗੁਰ ਪੇਖਣਾ ਸਰਬਣੀ ਸੁਨਣਾ ਗੁਰਨਾਵ ਸਤ ਗੁਰ ਸੈ ਤੀਰਤਿਆ ਦਰਗਹਿ ਪਾਈਐ ਠਾਓ ਕਹੋ ਨਾਨਕ ਕਿਰਪਾ ਕਰੈ ਜਿਸਨੋ ਇਹ ਵਥ ਦੇ ਜਗ ਮਹਿ ਉਤਮ ਕਾਢੀਐ ਬਿਰਲੈ ਕਹਿ ਇਕੇ ਮਹੱਲਾ ਪੰਜਵਾ ਰੱਖੇ ਰਖਨਹਾਰ ਆਪ ਉਬਾਰੈਨ ਗੁਰ ਕੀ ਪੈਰੀ ਪਾਏ ਕਾਜ ਸਵਾਰੈਨ ਖੋ ਆਪ ਦਿਆਲ ਮਨਹੁ ਨ ਵੀ ਸਾਰਿਆਂ ਸਾਧ ਜਨਾ ਕੈ ਸੰਗ ਪਵਜਲ ਤਾਰਿ ਅਨ ਸਾਕਤ ਨਿੰਦਕ ਦੁਸ਼ਟਾ ਖਿਨ ਮਾਖੇ ਬੀਦਾਰਿਆਂ ਕਿਸ ਸਾਖ ਬਕੇਟੇ ਕਾ ਨਾਨਕ ਮੰਨੇ ਮਾਖੇ ਜੇ ਸਾ ਸਿਮਰਤਾ ਸੁਖ ਹੋਏ ਸਗਲੇ ਦੁਖ ਜਾਖੇ ਤਿਸ ਸਾਹਿਬ ਕੀ ਟੈਕ ਨਾਨਕ ਮੰਨੇ ਮਾਖੀ ਜਿਸ ਸਿਮਰਤ ਸੁਖ ਹਾਏ ਸਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ